ਇਹ ਤਾਂ ਆਈ ਵਾਰੀ ਇਹਨਾਂ ਦਾ ਰਿਹਾ ਜੀ, ਜਦ ਜਦ ਕੇਂਦਰ ਡਰਦਾ, ਜਦ ਜਦ ਵੀਸੀ ਡਰਦੀ ਆ, ਹਮੇਸ਼ਾ ਹੀ ਪੁਲਿਸ ਨੂੰ ਮੂਹਰੇ ਕਰਦੀ ਆ। ਐਦਾਂ ਦੀ ਉਹ ਸਾਡੀ ਯੂਨੀਵਰਸਿਟੀ ਦੇ ਅੰਦਰ ਵਾਲੀ ਸਿਕਿਉਰਿਟੀ ਆ। ਉਹ ਜਿਹੜਾ ਸਿਕਿਉਰਿਟੀ ਚੀਫ ਵਿਕਰਮ ਆ, ਅਸੀਂ ਉਹਨੂੰ ਵੀ ਸਿੱਧੇ ਤੌਰ ਤੇ ਇਹ ਕਹਿਣਾ ਚਾਹੁੰਦੇ ਆ। ਹਾਂਜੀ, ਅਸੀਂ ਇਸੇ ਯੂਨੀਵਰਸਿਟੀ ਦੇ ਵਿਦਿਆਰਥੀ ਆ ਜੀ। ਜਦ ਤੱਕ ਸਾਡੀ ਯੂਨੀਵਰਸਿਟੀ ਦੇ ਕਹਿ ਨਹੀਂ ਦਿੰਦੇ ਪ੍ਰੋਪਰ ਤਰੀਕੇ ਨਾਲ, ਸੈਨੇਟ ਦੀਆਂ ਡੇਟਾਂ ਨਹੀਂ ਦੇ ਦਿੰਦੇ, ਤੇ ਜਦ ਤੱਕ ਸਾਨੂੰ ਇਹ ਨਹੀਂ ਕਹਿ ਦਿੰਦੇ ਵੀ ਹਾਂ, ਇਹ ਯੂਨੀਵਰਸਿਟੀ ਪ੍ਰੋਪਰ ਤਰੀਕੇ ਨਾਲ ਪੰਜਾਬ ਨੂੰ ਬਿਲੋਂਗ ਕਰਦੀ ਹੈ, ਉਦੋਂ ਤੱਕ ਅਸੀਂ ਨਹੀਂ ਛੱਡਾਂਗੇ।
ਅਦਰ ਤੁਸੀਂ ਤਸਵੀਰ ਵੇਖ ਸਕਦੇ ਹੋ, ਹਰ ਇੱਕ ਪਾਸੇ ਧੱਕੇ ਵਾਲੀਆਂ ਤਸਵੀਰਾਂ ਵਾ।
ਮੈਂ ਉੱਥੇ ਖੜਾ, ਮੈਨੂੰ ਇਹ ਧੱਕੇ ਨਾਲ
ਕੀ ਕਹਿਣਾ ਚਾਹੁੰਦੇ ਹੋ? ਯੂਨੀਵਰਸਿਟੀ ਆਏ
ਉਹ ਧੱਕਾ ਕਾ ਇਹ ਜੀ ਫੜੀ ਫੜੀ ਹੋਏ, ਮੈਨੂੰ ਧੱਕੀ ਜਾ ਕੇ ਮੈਨੂੰ ਖਿੱਚਿਆ ਮੈਂ ਉਹ ਮੈਂ
ਨਹੀਂ ਜਾਣ ਦੇਣਾ।
ਉਹ ਮੈਂ ਪੇਸ਼ੈਂਟ ਜੇ ਮੈਂ ਪੇਸ਼ੈਂਟ ਹਾਂ, ਹਾਰਟ ਪੇਸ਼ੈਂਟ ਮੈਂ ਹਾਰਟ।
ਇਹ ਦੇਖ ਸਕਦੇ ਹੋ ਕਿ ਇਹ ਆ ਪ੍ਰਸ਼ਾਸਨ, ਖਾਸ ਕਰਕੇ ਭਾਰਤ ਦਾ ਜਾਂ ਪੰਜਾਬ ਦੀ ਗੱਲ ਕਰੀਏ, ਚੰਡੀਗੜ੍ਹ ਚੰਡੀਗੜ੍ਹ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਤੇ ਅੱਜ ਚੰਡੀਗੜ੍ਹ ਦੇ ਵਿੱਚ ਇਹਨਾਂ ਨੌਜਵਾਨਾਂ ਨਾਲ ਧੱਕੇਸ਼ਾਹੀ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ।